ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਹੋਇਆ ਸੀ। ਉਹ ਕਥਾ ਅੱਜ ਆਪਾਂ 20 ਮਿੰਟ ਦੀ ਕਥਾ ਹੈ, ਉਹ ਸਰਵਣ ਕਰਨੀ ਹੈ, ਸਾਨੂੰ ਪਤਾ ਲੱਗ ਸਕੇ ਇਤਿਹਾਸ ਹੈ ਕੀ। ਆਪਾਂ ਸਾਰੇ ਜਾਣਦੇ ਹਾਂ, ਪਹਿਲਾਂ ਵੀ ਬਹੁਤ ਵਾਰੀ ਇਤਿਹਾਸ ਸਰਵਣ ਕੀਤਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਸੀ। ਛੋਟੀ ਜਿਹੀ ਉਮਰ ਦੇ ਵਿੱਚ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਜੇ ਗੋਬਿੰਦ ਰਾਏ ਨੇ, ਸਿੰਘ ਨਹੀਂ, ਕਿਉਂਕਿ 1699 ਦੇ ਵਿੱਚ ਖੰਡੇ ਬਾਟੇ ਦੀ ਪਾਹੁਲ ਪਾਤਸ਼ਾਹ ਜੀ ਨੇ ਦੇਣੀ ਹੈ। ਉਸ ਤੋਂ ਬਾਅਦ ਸਿੰਘ ਸਜਣਾ ਹੈ ਤੇ ਸਿੱਖਾਂ ਨੂੰ ਵੀ ਸਿੰਘ ਸਜਾਉਣਾ ਹੈ। ਪਰ ਇਹ ਪਲੈਨਿੰਗ ਬਹੁਤ ਪਹਿਲਾਂ ਸਤਿਗੁਰਾਂ ਨੇ ਕਰ ਦਿੱਤੀ ਸੀ ਕਿ ਮੈਂ ਖਾਲਸਾ ਤਿਆਰ ਕਰਨਾ ਤੇ ਇਹਦੇ ਨਾਂ ਦੇ ਪਿੱਛੇ ਸਿੰਘ ਲਾਣਾ ਹੈ। ਇਹ ਕਿੱਥੋਂ ਪਤਾ ਲੱਗਦਾ ਹੈ? ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਵੱਲ ਆਪਾਂ ਝਾਤੀ ਮਾਰਦੇ ਹਾਂ, ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ, ਉਹਨਾਂ ਦੇ ਨਾਂ ਪਿੱਛੇ ਸਿੰਘ ਲਾ ਦਿੱਤਾ। ਬਾਬਾ ਜੁਝਾਰ ਸਿੰਘ ਦਾ ਜਨਮ ਹੋਇਆ, ਉਹਨਾਂ ਦੇ ਨਾਂ ਪਿੱਛੇ ਸਿੰਘ ਲਾ ਦਿੱਤਾ ਸੀ। ਇਹ ਜਿਹੜਾ ਸਿੰਘ ਸ਼ਬਦ ਸੀ ਵਰਤਣਾ ਸਤਿਗੁਰਾਂ ਨੇ ਸ਼ੁਰੂ ਕਰ ਦਿੱਤਾ ਸੀ ਪਹਿਲੇ। ਇਹਨਾਂ ਨਾਵਾਂ ਦੀ ਬਹੁਤ ਮਹਾਨਤਾ ਹੈ। ਸਿੰਘ ਤੇ ਕੌਰ ਕੋਈ ਆਮ ਸ਼ਬਦ ਨਹੀਂ, ਇਹ ਬਹੁਤ ਵੱਡੇ ਸ਼ਬਦ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਵਿੱਚ ਗਮਹੀਨ ਮਾਹੌਲ ਹੈ। ਬਹੁਤ ਸਾਲਾਂ ਤੱਕ ਇਹ ਮਾਹੌਲ ਐਵੇਂ ਬਣਿਆ ਰਿਹਾ, ਗਮਹੀਨ ਮਾਹੌਲ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜਿਹੜਾ ਅਨੰਦਪੁਰ ਸਾਹਿਬ ਖੇਡਦਾ ਸੀ, ਖੁਸ਼ੀਆਂ ਖੇੜਿਆਂ ਦੇ ਵਿੱਚ ਆਨੰਦ ਮਾਣਦਾ ਸੀ, ਹਰ ਕੋਈ ਉੱਥੇ ਖੁਸ਼ੀ ਸੀ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਹੁੰਦੀ ਹੈ, ਉਸ ਤੋਂ ਬਾਅਦ ਇਹ ਸਾਰਾ ਮਾਹੌਲ ਗਮਾਂ ਦੇ ਵਿੱਚ ਬਦਲ ਗਿਆ। ਦੁੱਖ ਜਿਹਾ ਸਾਰੇ ਮਹਿਸੂਸ ਕਰਦੇ ਸੀ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੇ ਨੇ ਆਪਣਾ ਆਪਾ ਵਾਰ ਗਏ। ਉਸ ਤੋਂ ਵੀ ਵੱਧ ਦੁੱਖ ਉਦੋਂ ਸੰਗਤਾਂ ਨੂੰ ਹੁੰਦਾ ਹੈ ਜਦੋਂ ਸੀਸ ਪਹੁੰਚਦਾ ਹੈ ਤੇ ਧੜ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਹੀ ਸੰਸਕਾਰ ਕੀਤਾ ਜਾਂਦਾ ਹੈ। ਬਹੁਤ ਸੰਗਤਾਂ ਨੇ ਦੁੱਖ ਮਨਾਇਆ ਸੀ ਇਹਨਾਂ ਗੱਲਾਂ ਦਾ, ਪਰ ਖੁਸ਼ੀ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਤਸ਼ਾਹ ਜੀ ਕਹਿੰਦੇ, ਵੇਖੋ ਮੇਰੇ ਪਿਤਾ ਦਾ ਸੀਸ ਮੇਰੀ ਝੋਲੀ 'ਚ ਆਇਆ। ਉਹਨਾਂ ਨੇ ਇੰਨ ਨਹੀਂ ਮੰਨੀ, ਉਹਨਾਂ ਨੇ ਇੱਕ ਚਾਦਰ ਬਣ ਕੇ ਪੂਰੀ ਕਾਇਨਾਤ ਨੂੰ ਢਕਿਆ, ਸਾਰਿਆਂ ਨੂੰ ਹੀ ਬਚਾ ਲਿਆ। ਹੁਣ ਮਾਤਾ ਗੁਜਰ ਕੌਰ ਜੀ ਨੇ ਮਾਮਾ ਕਿਰਪਾਲ ਚੰਦ ਜੀ ਦੇ ਨਾਲ ਗੱਲ ਕਰਦੇ ਨੇ ਕਿ ਕਿਰਪਾਲ ਚੰਦ ਜੀ, ਹੁਣ ਗੋਬਿੰਦ ਰਾਏ ਦੀ ਉਮਰ ਥੋੜੀ ਵੱਡੀ ਹੋ ਗਈ ਹੈ ਤੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਮਾਹੌਲ ਬਹੁਤ ਸਾਲਾਂ ਤੋਂ ਗਮਹੀਨ ਬਣਿਆ, ਦੁੱਖਾਂ ਦਾ ਮਾਹੌਲ ਜਿਹਾ ਬਣਿਆ ਹੈ, ਕਿਉਂ ਨਾ ਅਨੰਦਪੁਰ ਸਾਹਿਬ ਦੇ ਵਿੱਚ ਕੋਈ ਖੁਸ਼ੀ ਆ ਜਾਵੇ, ਅਨੰਦਪੁਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣੇ।
ਕੋਈ ਇਹੋ ਜਿਹਾ ਆਪਾਂ ਕਰੀਏ, ਕਿਉਂ ਨਾ ਗੋਬਿੰਦ ਰਾਏ ਦਾ ਵਿਆਹ ਆਪਾਂ ਕਰ ਦਈਏ, ਵਿਆਹ ਦੀ ਉਮਰ ਹੋ ਗਈ ਹੈ, ਕੋਈ ਚੰਗਾ ਜਿਹਾ ਰਿਸ਼ਤਾ ਲੱਭੋ, ਕੋਈ ਚੰਗਾ ਜਿਹਾ ਰਿਸ਼ਤਾ ਮਿਲ ਜੇ ਗੋਬਿੰਦ ਰਾਏ ਦਾ ਆਪਾਂ ਨੇ ਵਿਆਹ ਕਰ ਦੇਣਾ। ਜਿਹੜਾ ਅਨੰਦਪੁਰ ਗਮਾਂ ਦੇ ਵਿੱਚ ਡੁੱਬਿਆ ਹੈ, ਦੁੱਖਾਂ ਦੇ ਵਿੱਚ ਡੁੱਬਿਆ ਹੈ, ਉਹ ਦੁਬਾਰੇ ਤੋਂ ਫੇਰ ਚੜ੍ਹਦੀ ਕਲਾ ਦੇ ਵਿੱਚ ਹੋ ਜਾਵੇ, ਅਨੰਦਪੁਰ ਸਾਹਿਬ ਦੇ ਵਿੱਚ ਖੁਸ਼ੀ ਦਾ ਕੋਈ ਮਾਹੌਲ ਬਣ ਜਾਵੇ। ਤੇ ਆਉਣ ਵਾਲੀ ਵਿਸਾਖੀ ਦਾ ਜਿਹੜਾ ਦਿਹਾੜਾ ਹੈ ਆਪਾਂ ਉਹਦੇ ਤੇ ਐਲਾਨ ਕਰਾਂਗੇ। ਵਿਸਾਖੀ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਕੋਈ ਚੰਗਾ ਰਿਸ਼ਤਾ ਮਿਲ ਜੇ। ਹੁਣ ਵਿਸਾਖੀ ਦੀਆਂ ਤਿਆਰੀਆਂ ਹੋਣ ਲੱਗ ਗਈਆਂ, ਸੰਗਤਾਂ ਬਹੁਤ ਦੂਰੋਂ ਨੇੜਿਓਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚਦੀਆਂ ਸੀਗੀਆਂ, ਸੰਗਤਾਂ ਦਾ ਆਉਣਾ ਸ਼ੁਰੂ ਹੋ ਗਿਆ। ਤੇ ਇੱਥੇ ਹੀ ਲਾਹੌਰ ਤੋਂ ਸੰਗਤ ਆਈ ਹੈ, ਲਾਹੌਰ ਤੋਂ ਸੰਗਤ ਆਈ ਹੈ, ਭਾਈ ਹਰਜਸ ਜੀ ਆਏ ਨੇ ਪਾਤਸ਼ਾਹ ਜੀ ਦੇ ਦੀਦਾਰ ਕਰਨ। ਬੜੀ ਚੰਗੀ ਜੁੜੀ ਹੋਈ ਰੂਹ ਸੀ ਇਹ ਵੀ। ਉਹਨਾਂ ਦੀ ਪੁੱਤਰੀ ਹੈ ਜੀਤੋ, ਜਿਹੜੀ 10 ਕੁ ਸਾਲਾਂ ਦੀ ਉਸ ਵੇਲੇ ਉਮਰ ਹੈ ਉਹਨਾਂ, ਉਹ ਵੀ ਨਾਲ ਆਈ। ਭਾਈ ਹਰਜਸ ਨੇ ਵੀ ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰ ਕੀਤਾ। ਨਾਲ ਹੀ ਮਾਤਾ ਗੁਜਰ ਕੌਰ ਜੀ ਬੈਠੇ ਨੇ। ਮਾਤਾ ਜੀਤੋ ਜੀ ਜਿਹੜੀ ਛੋਟੀ ਜਿਹੀ ਉਮਰ ਦੇ ਵਿੱਚ ਅਜੇ ਨੇ, ਉਹਨਾਂ ਨੇ ਵੀ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਨੂੰ ਸਪਰਸ਼ ਕਰਕੇ ਨਮਸਕਾਰ ਕੀਤੀ ਹੈ। ਤੇ ਮਾਤਾ ਜੀ ਇਸ ਬੱਚੀ ਵੱਲ ਵੇਖਦੇ ਨੇ, ਵੇਖਦੇ ਹੀ ਰਹਿ ਗਏ ਨੇ, ਬਹੁਤ ਗੁਣਵਾਨ ਬੱਚੀ ਹੈ। ਤੇ ਇਹਨੇ ਵੀ ਹੱਥ ਜੋੜ ਕੇ ਕਿਹਾ ਕਿ ਮੈਂ ਵਡਭਾਗੀ ਹਾਂ ਮਾਂ, ਅੱਜ ਤੇਰੇ ਚਰਨਾਂ ਦਾ ਸਪਰਸ਼ ਮੈਨੂੰ ਮਿਲ ਗਿਆ। ਮਨ ਦੇ ਵਿੱਚ ਬਹੁਤ ਇੱਛਾ ਸੀ ਕਿ ਮੈਂ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਨੂੰ ਛੂਹ ਕੇ ਮੱਥੇ ਤੇ ਲਾਵਾਂ, ਪਰ ਅੱਜ ਬਹੁਤ ਸਮੇਂ ਬਾਅਦ ਮੈਨੂੰ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ। ਦੋ ਕੁ ਗੱਲਾਂ ਮਾਤਾ ਗੁਜਰੀ ਜੀ ਦੇ ਨਾਲ ਮਾਤਾ ਜੀਤੋ ਨੇ ਇੱਥੇ ਕੀਤੀਆਂ ਨੇ ਤੇ ਮਾਤਾ ਗੁਜਰ ਕੌਰ ਜੀ ਦਾ ਹਿਰਦਾ ਵੀ ਇੱਥੇ ਪਿਘਲਿਆ ਹੈ ਕਿ ਬਹੁਤ ਸੰਸਕਾਰੀ ਬੱਚੀ ਹੈ, ਚੰਗੇ ਸੰਸਕਾਰ ਨੇ। ਆਖਰਕਾਰ ਸ਼ਾਮਾਂ ਪੈਂਦੀਆਂ ਨੇ, ਸਾਰੇ ਹੀ ਆਪਣਿਆਂ ਆਪਣਿਆਂ ਪੰਡਾਲਾਂ ਦੇ ਵਿੱਚ ਚਲੇ ਜਾਂਦੇ ਨੇ। ਮਾਤਾ ਗੁਜਰ ਕੌਰ ਜੀ ਫੇਰ ਕਹਿੰਦੇ ਨੇ ਮਾਮਾ ਕਿਰਪਾਲ ਚੰਦ ਨੂੰ ਕਿ ਕੋਈ ਚੰਗਾ ਵਰ ਵੇਖੋ, ਕੱਲ੍ਹ ਨੂੰ ਐਲਾਨ ਕਰੋ, ਵਿਸਾਖੀ ਦਾ ਦਿਹਾੜਾ ਆਪਾਂ ਮਨਾ ਰਹੇ ਹਾਂ, ਕੋਈ ਇੱਥੋਂ ਹੀ ਸਾਨੂੰ ਕੋਈ ਚੰਗਾ ਵਰ ਮਿਲ ਜੇ। ਕੱਲ੍ਹ ਨੂੰ ਐਲਾਨ ਕਰਿਓ ਤੁਸੀਂ, ਕੋਈ ਚੰਗਾ ਵਰ ਸਾਨੂੰ ਮਿਲ ਜੇ, ਇੱਥੇ ਹੀ ਕੋਈ ਰਿਸ਼ਤਾ, ਕੋਈ ਰੱਬ ਦਾ ਭੇਜਿਆ ਹੋਇਆ ਪਰਿਵਾਰ, ਚੰਗਾ ਪਰਿਵਾਰ ਆਇਆ ਹੋਵੇ ਤੇ ਆਪਾਂ ਗੋਬਿੰਦ ਰਾਏ ਦਾ ਰਿਸ਼ਤਾ ਕਰ ਦਈਏ। ਮਾਮਾ ਕਿਰਪਾਲ ਚੰਦ ਨੇ ਗੱਲ ਪੱਲੇ ਬੰਨ੍ਹ ਲਈ ਹੈ, ਕਹਿੰਦੀ ਕੋਈ ਗੱਲ ਨਹੀਂ, ਸਵੇਰੇ ਆਪਾਂ ਐਲਾਨ ਕਰਾਂਗੇ, ਕੋਈ ਚੰਗਾ ਰਿਸ਼ਤਾ, ਕੋਈ ਚੰਗਾ ਵਰ ਲੱਭ ਜੇ ਤੇ ਆਪਾਂ ਗੋਬਿੰਦ ਰਾਏ ਦਾ ਰਿਸ਼ਤਾ ਕਰ ਦੇਵਾਂਗੇ। ਸਵੇਰ ਹੋਈ, ਹਮੇਸ਼ਾ ਦੀ ਤਰ੍ਹਾਂ ਸੰਗਤਾਂ ਫੇਰ ਜੁੜੀਆਂ ਨੇ।
ਸੰਗਤਾਂ ਦਾ ਇਕੱਠ ਹੋਇਆ ਹੈ ਤੇ ਜਦੋਂ ਸਾਰਾ ਸਮਾਗਮ ਨਿਬੜਿਆ, ਕੀਰਤਨ ਹੋ ਗਿਆ, ਸਮਾਪਤੀ ਹੋ ਗਈ ਹੈ, ਮਾਮਾ ਕਿਰਪਾਲ ਚੰਦ ਫਿਰ ਇੱਥੇ ਹੁਣ ਸੰਗਤਾਂ ਨੂੰ ਬੇਨਤੀ ਕਰਦੇ ਨੇ ਕਿ ਸੰਗਤ ਜੀ, ਸਾਨੂੰ ਗੋਬਿੰਦ ਰਾਏ ਵਾਸਤੇ ਕੋਈ ਚੰਗਾ ਵਰ ਚਾਹੀਦਾ ਹੈ। ਕੋਈ ਵੀ ਪਿਓ ਆਪਣੀ ਧੀ ਜਿਹੜੀ ਚੰਗੀ ਹੋਵੇ, ਗੁਰਬਾਣੀ ਦੇ ਨਾਲ ਜੁੜੀ ਹੋਈ ਹੋਵੇ, ਚੰਗੀ ਸੇਵਾ ਕਰ ਸਕੇ, ਮਾਤਾ ਗੁਜਰ ਕੌਰ ਜੀ ਦੀ, ਧੰਨ ਗੋਬਿੰਦ ਰਾਏ ਜੀ ਦੀ ਚੰਗੀ ਸੇਵਾ ਕੋਈ ਕਰ ਸਕੇ, ਉਹ ਸਾਨੂੰ ਚਾਹੀਦੀ ਹੈ। ਰੂਹ ਦੀ ਗੁਰਬਾਣੀ ਦੇ ਨਾਲ ਜੁੜੀ ਹੋਵੇ, ਸਭ ਤੋਂ ਵੱਡੀ ਗੱਲ ਇਹ ਹੈ। ਸਾਰੀਆਂ ਸੰਗਤਾਂ ਦੇ ਵਿੱਚ ਮਾਮਾ ਕਿਰਪਾਲ ਚੰਦ ਜੀ ਐਲਾਨ ਕਰਦੇ ਨੇ ਤੇ ਨਾਲ ਹੀ ਕਹਿੰਦੇ ਨੇ ਕੋਈ ਊਚ ਨੀਚ ਨਹੀਂ ਵੇਖੀ ਜਾਣੀ, ਸਿਰਫ ਇਹ ਵੇਖਿਆ ਜਾਣਾ ਕਿ ਸੇਵਾ ਭਾਵਨਾ ਅੰਦਰ ਹੋਵੇ ਤੇ ਗੁਰਬਾਣੀ ਦੀ ਪੜ੍ਹਨ ਦੀ ਸੁਣਨ ਦੀ ਭਾਵਨਾ ਅੰਦਰ ਹੋਵੇ, ਗੁਰੂ ਦੇ ਨਾਲ ਅੰਦਰ ਪਿਆਰ ਹੋਵੇ, ਇਹ ਵੇਖਿਆ ਜਾਏਗਾ। ਜਦੋਂ ਸਾਰੇ ਪਾਸੇ ਸਾਰੇ ਚੁੱਪ ਬੈਠੇ ਨੇ, ਕੋਈ ਨਹੀਂ ਆ ਕੇ ਹਾਮੀ ਭਰਦਾ, ਇੱਕ ਬਜ਼ੁਰਗ ਜਿਹਨੇ ਚਿੱਟੇ ਰੰਗ ਦਾ ਦੁਮਾਲਾ ਬੰਨਿਆ ਹੋਇਆ, ਦਾੜਾ ਸਾਹਿਬ ਚਿੱਟਾ ਪ੍ਰਕਾਸ਼ ਹੈ ਉਹਦਾ, ਉਹ ਸੰਗਤ ਦੇ ਵਿੱਚੋਂ ਨਿਕਲਦਾ ਹੈ ਤੇ ਜਾ ਕੇ ਮਾਤਾ ਗੁਜਰ ਕੌਰ ਜੀ ਦੇ ਚਰਨ ਫੜਦਾ ਹੈ। ਧੰਨ ਗੋਬਿੰਦ ਰਾਏ ਜੀ, ਹਾਲੇ ਗੁਰੂ ਗੋਬਿੰਦ ਸਿੰਘ ਜੀ ਨਹੀਂ ਬਣੇ, ਉਹਨਾਂ ਦੇ ਚਰਨ ਪਰਸਦੇ ਨੇ ਆ ਕੇ ਕਹਿੰਦੇ, ਪਾਤਸ਼ਾਹ ਜੀ, ਮੇਰੀ ਇੱਕ ਬੱਚੀ ਹੈ ਜਿਹਦਾ ਨਾਂ ਜੀਤੋ ਹੈ, ਮੈਂ ਲਾਹੌਰ ਤੋਂ ਆਇਆ, ਹਰਜਸ ਮੈਨੂੰ ਕਹਿੰਦੇ ਨੇ ਸਾਰੇ, ਮੈਂ ਲਾਹੌਰ ਤੋਂ ਆਇਆ ਵਾਂ, ਮੇਰੀ ਬੱਚੀ ਜਿਹੜੀ ਹੈ ਗੁਰਬਾਣੀ ਦੇ ਨਾਲ ਬੜਾ ਪਿਆਰ ਹੈ ਉਹਦਾ, ਗੁਰਬਾਣੀ ਦੇ ਨਾਲ ਜੁੜੀ ਹੋਈ ਹੈ, ਗੁਰੂ ਘਰ ਦੇ ਨਾਲ ਬੜਾ ਪਿਆਰ ਹੈ, ਗੁਰੂ ਦੀ ਬੜੀ ਖਿੱਚ ਹੈ ਉਹਨੂੰ, ਮੈਨੂੰ ਹਮੇਸ਼ਾ ਕਹਿੰਦੀ ਹੈ ਮੈਨੂੰ ਅਨੰਦਪੁਰ ਸਾਹਿਬ ਲੈ ਕੇ ਚੱਲੋ, ਮੈਨੂੰ ਅਨੰਦਪੁਰ ਸਾਹਿਬ ਲੈ ਕੇ ਚੱਲੋ, ਮੈਂ ਲੈ ਕੇ ਵੀ ਆਇਆ ਵਾਂ, ਨਾਲ ਲੈ ਕੇ ਵੀ ਆਇਆ ਵਾਂ, ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਮੇਰੀ ਧੀ ਦਾ ਰਿਸ਼ਤਾ ਤੁਸੀਂ ਕਬੂਲ ਕਰੋ, ਮੇਰੀ ਧੀ ਦਾ ਰਿਸ਼ਤਾ ਕਬੂਲ ਕਰੋ। ਹੁਣ ਮਾਤਾ ਗੁਜਰ ਕੌਰ ਜੀ ਕਹਿੰਦੇ ਨੇ ਕੋਈ ਗੱਲ ਨਹੀਂ ਹਰਜਸ ਜੀ, ਅਸੀਂ ਗੋਬਿੰਦ ਰਾਏ ਦੇ ਨਾਲ ਗੱਲ ਕਰ ਲਈਏ, ਆਪਸ ਦੇ ਵਿੱਚ ਗੱਲ ਕਰ ਲਈਏ, ਫਿਰ ਤੁਹਾਨੂੰ ਅਸੀਂ ਹਾਮੀ ਭਰਾਂਗੇ। ਹੁਣ ਮਾਤਾ ਗੁਜਰ ਕੌਰ ਜੀ ਗੋਬਿੰਦ ਰਾਏ ਨੂੰ ਪੁੱਛਦੇ ਨੇ ਬੈਠ ਕੇ, ਜਦੋਂ ਸ਼ਾਮਾਂ ਪੈ ਗਈਆਂ, ਇਕੱਠੇ ਬੈਠਦੇ ਨੇ, ਕੋਲ ਮਾਮਾ ਕਿਰਪਾਲ ਚੰਦ ਜੀ ਵੀ ਬੈਠੇ ਨੇ, ਮਾਤਾ ਗੁਜਰ ਕੌਰ ਜੀ ਬੈਠੇ ਨੇ, ਤੇ ਮਾਤਾ ਗੋਬਿੰਦ ਰਾਏ ਜੀ ਨੂੰ ਪੁੱਛ ਰਹੀ ਹੈ ਕਿ ਪੁੱਤਰ ਤੇਰਾ ਵਿਆਹ ਕਰਨਾ ਹੈ, ਹੁਣ ਦੱਸ ਤੈਨੂੰ ਰਿਸ਼ਤਾ ਕਬੂਲ ਹੈ ਕਿ ਨਹੀਂ ਕਬੂਲ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਗੱਲ ਕਹਿੰਦੇ ਸੀ ਕਿ ਮਾਂ, ਮੈਂ ਤੈਨੂੰ ਮਨਾ ਨਹੀਂ ਕਰਦਾ, ਤੂੰ ਰਿਸ਼ਤਾ ਕਰਨਾ ਕਰ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ, ਪਰ ਮੇਰੀ ਗੱਲ ਧਿਆਨ ਰੱਖੀ, ਮੈਂ ਹਿੰਦੁਸਤਾਨ ਦੀ ਧਰਤੀ ਤੇ ਇਨਕਲਾਬ ਲਿਆਉਣਾ ਹੈ, ਮੈਂ ਹਿੰਦੁਸਤਾਨ ਦੀ ਧਰਤੀ ਤੋਂ ਗੁਲਾਮੀ ਖਤਮ ਕਰਨੀ ਹੈ, ਜਿਹੜਾ ਜ਼ੁਲਮ ਹਿੰਦੁਸਤਾਨ ਦੀ ਧਰਤੀ ਤੇ ਹੋ ਰਿਹਾ ਹੈ ਇਹ ਮੈਂ ਖਤਮ ਕਰਨਾ ਹੈ।
ਤੇ ਮੇਰਾ ਜਿਹੜਾ ਆਉਣ ਵਾਲਾ ਸਮਾਂ ਹੈ, ਮੈਨੂੰ ਬੜੀਆਂ ਕੁਰਬਾਨੀਆਂ, ਬਹੁਤ ਵੱਡਾ ਬਲੀਦਾਨ ਦੇਣਾ ਪੈਣਾ ਹੈ। ਜੇ ਕੋਈ ਮੇਰੇ ਨਾਲ ਇਸ ਕੁਰਬਾਨੀ ਦੇ ਵਿੱਚ ਖੜੇ ਹੋਣ ਵਾਲੀ ਹੈ, ਇਸ ਬਲੀਦਾਨ ਦੇ ਵਿੱਚ ਖੜੀ ਹੋਣ ਵਾਲੀ ਹੈ, ਕਿਉਂਕਿ ਮਾਂ ਤੂੰ ਵੀ ਜਾਣਦੀ ਹੈ, ਤੂੰ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਤੁਸੀਂ ਮਹਿਲ ਹੋ। ਤੁਹਾਨੂੰ ਪਾਤਸ਼ਾਹ ਜੀ ਜਾਂਦੇ ਹੋਏ ਕਹਿ ਕੇ ਗਏ ਨੇ ਕਿ ਗੁਜ਼ਰੀਏ, ਬੜੀਆਂ ਸ਼ਹੀਦੀਆਂ ਤੂੰ ਅੱਖਾਂ ਦੇ ਨਾਲ ਵੇਖਣੀਆਂ ਨੇ, ਜਦੋਂ ਮੇਰਾ ਸੀਸ ਤੇਰੀ ਝੋਲੀ 'ਚ ਆਏਗਾ ਡੋਲੀ ਨਾ। ਤੁਹਾਨੂੰ ਵੀ ਕਹਿ ਕੇ ਗਏ ਸੀ ਤੇ ਮੇਰੇ ਵੀ ਸਿਰ ਤੇ ਹੱਥ ਰੱਖ ਕੇ ਗਏ ਸੀ, ਮਾਂ ਮੈਨੂੰ ਪਤਾ ਹੈ ਬਹੁਤ ਸ਼ਹੀਦੀਆਂ ਹੋਣੀਆਂ ਨੇ ਆਉਣ ਵਾਲੇ ਸਮੇਂ 'ਚ, ਹਾਂ ਜੇ ਕੋਈ ਸਹਾਰ ਸਕਦੀ ਹੈ, ਮੇਰੇ ਨਾਲ ਖੜੀ ਹੋ ਸਕਦੀ ਹੈ ਤੇ ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ। ਰਿਸ਼ਤਾ ਕਬੂਲ ਕਰ ਲਿਆ ਗਿਆ। ਭਾਈ ਹਰਜਸ ਜੀ ਨੂੰ ਖਬਰ ਦੇ ਦਿੱਤੀ ਗਈ ਕਿ ਤੁਹਾਡੀ ਧੀ ਦਾ ਰਿਸ਼ਤਾ ਸਾਨੂੰ ਕਬੂਲ ਹੈ, ਮਨਜ਼ੂਰ ਹੈ, ਤੁਸੀਂ ਵਿਆਹ ਦੀਆਂ ਤਿਆਰੀਆਂ ਕਰੋ ਜਾ ਕੇ। ਭਾਈ ਹਰਜਸ ਜੀ ਬੜੇ ਖੁਸ਼ ਹੋਏ ਨੇ ਕਿ ਗੁਰੂ ਘਰ ਦੇ ਵਿੱਚ ਮੇਰੀ ਧੀ ਦਾ ਰਿਸ਼ਤਾ ਜੁੜਿਆ ਹੈ। ਧੀ ਵੀ ਗੁਰੂ ਘਰ ਦੇ ਨਾਲ ਬਹੁਤ ਜੁੜੀ ਹੋਈ ਸੀ। ਮਾਤਾ ਜੀਤੋ ਜੀ ਬਹੁਤ ਅੰਦਰੋਂ ਗੁਰਬਾਣੀ ਦੇ ਨਾਲ ਜੁੜੇ ਹੋਈ ਸੀ, ਬਹੁਤ ਪਹੁੰਚੀ ਹੋਈ ਰੂਹ ਸੀ। ਪਿਆਰ ਵਾਲਿਓ, ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਨੇ। ਭਾਈ ਹਰਜਸ ਜੀ ਸੁਨੇਹਾ ਭੇਜਦੇ ਨੇ ਕਿ ਤੁਸੀਂ ਬਰਾਤ ਲੈ ਕੇ ਲਾਹੌਰ ਦੇ ਵਿੱਚ ਆਉਣਾ ਹੈ, ਬਰਾਤ ਲੈ ਕੇ ਲਾਹੌਰ ਦੇ ਵਿੱਚ ਆਉਣਾ ਹੈ, ਇੱਥੇ ਸਾਰਾ ਕਾਰਜ ਜਿਹੜਾ ਹੈ ਵਿਆਹ ਦਾ ਉਹ ਕੀਤਾ ਜਾਏਗਾ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮਾਤਾ ਗੁਜਰ ਕੌਰ ਜੀ ਨੂੰ ਵੀ ਪਤਾ ਹੈ ਕਿ ਲਾਹੌਰ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਹੈ। ਖੂਨ ਦੇ ਨਾਲ ਭਿੱਜੀ ਹੋਈ ਧਰਤੀ ਹੈ ਲਾਹੌਰ ਦੀ। ਗੁਰਬਾਣੀ ਦੇ ਵਿੱਚ ਵੀ ਆਇਆ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਪਾਤਸ਼ਾਹ ਜੀ ਕਹਿੰਦੇ, ਹਰਜਸ ਜੀ ਅਸੀਂ ਤੁਹਾਡੀ ਬੇਨਤੀ ਕੋਈ ਗੱਲ ਨਹੀਂ ਪ੍ਰਵਾਨ ਕਰਦੇ ਹਾਂ, ਪਰ ਸਾਡੀ ਗੱਲ ਵੀ ਤੁਸੀਂ ਸੁਣੋ ਕਿ ਲਾਹੌਰ ਦੇ ਵਿੱਚ ਅਸੀਂ ਆਵਾਂਗੇ, ਪਹਿਲਾਂ ਹੀ ਇਹ ਸ਼ਹੀਦਾਂ ਦੇ ਖੂਨ ਦੇ ਨਾਲ ਭਿੱਜੀ ਹੋਈ ਧਰਤੀ ਹੈ। ਕੋਈ ਗੱਲ ਨਹੀਂ, ਅਸੀਂ ਬਰਾਤ ਵੀ ਲੈ ਕੇ ਲਾਹੌਰ ਦੇ ਵਿੱਚ ਆ ਜਾਂਗੇ, ਪਰ ਸਾਡੇ ਨਾਲ ਸੰਗਤ ਦਾ ਬੜਾ ਇਕੱਠ ਹੋਣਾ ਹੈ, ਸਾਂਭਣਾ ਔਖਾ ਹੋ ਜਾਣਾ ਹੈ, ਤੇ ਅਸੀਂ ਨਹੀਂ ਚਾਹੁੰਦੇ ਤੁਹਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਵੀ ਦਬਾਅ ਪਏ, ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਤੁਹਾਨੂੰ ਆਵੇ। ਤੁਸੀਂ ਲਾਹੌਰ ਦੇ ਵਿੱਚ ਹੀ ਆਪਣੀ ਪੁੱਤਰੀ ਦਾ ਵਿਆਹ ਕਰਨਾ ਹੈ, ਅਸੀਂ ਲਾਹੌਰ ਅਨੰਦਪੁਰ ਸਾਹਿਬ ਦੇ ਨੇੜੇ ਹੀ ਬਣਾ ਦੇਣਾ ਹੈ। ਗੁਰੂ ਕਾ ਲਾਹੌਰ ਜਾਂਦੇ ਆ ਨਾ ਆਪਾਂ, ਦਰਸ਼ਨ ਕਰਦੇ ਆ ਜਾ ਕੇ। ਪਾਤਸ਼ਾਹ ਜੀ ਕਹਿੰਦੇ ਤੁਸੀਂ ਲਾਹੌਰ ਦੇ ਵਿੱਚ ਵਿਆਹ ਕਰਨਾ, ਇੱਕ ਲਾਹੌਰ ਅਸੀਂ ਅਨੰਦਪੁਰ ਸਾਹਿਬ ਦੇ ਨੇੜੇ ਹੀ ਤਿਆਰ ਕਰ ਦੇਵਾਂਗੇ। ਭਾਈ ਸੰਗੋ ਸ਼ਾਹ ਦੀ ਡਿਊਟੀ ਲੱਗੀ ਸੀ, ਮਾਮਾ ਕਿਰਪਾਲ ਚੰਦ ਦੀ ਡਿਊਟੀ ਲਾਈ ਸੀ ਪਾਤਸ਼ਾਹ ਜੀ ਨੇ।
ਤੇ ਧੰਨ ਸੀ ਭਾਈ ਹਰਜਸ ਵੀ, ਜਿਹੜਾ ਮੰਨ ਗਿਆ ਕਿ ਪਾਤਸ਼ਾਹ ਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਉਵੇਂ ਕਰੋ। ਬਹੁਤ ਲਾਹੌਰੀਏ ਜਿਹੜੇ ਸੀ ਸਤਿਗੁਰਾਂ ਦੇ ਚਰਨਾਂ 'ਚ ਪਹੁੰਚੇ ਸੀ ਕਿ ਅਸੀਂ ਇੱਥੇ ਵਸਣਾ ਚਾਹੁੰਦੇ ਹਾਂ। ਤੇ ਪਾਤਸ਼ਾਹ ਜੀ ਨੇ ਸੰਗੋ ਸਾਹ ਦੀ ਡਿਊਟੀ ਲਾ ਦਿੱਤੀ ਕਿ ਜਾਓ, 7 ਮੀਲ ਦੀ ਦੂਰੀ ਤੇ ਪਹਾੜਾਂ ਦੇ ਵਿਚਕਾਰ ਬਹੁਤ ਸੋਹਣੀ ਜਗ੍ਹਾ ਹੈ, ਸਥਾਨ ਹੈ, ਉੱਥੇ ਜਾ ਕੇ ਲਾਹੌਰ ਵਸਾਓ, ਲਾਹੌਰ ਦੀ ਤਰ੍ਹਾਂ ਨਜ਼ਰ ਆਉਣਾ ਚਾਹੀਦਾ ਹੈ। ਜਿਵੇਂ ਉਸ ਵੇਲੇ ਲਾਹੌਰ ਸੀ ਨਾ, ਪੁਰਾਣਾ ਲਾਹੌਰ, ਉਵੇਂ ਦਾ ਹੀ ਲਾਹੌਰ ਉੱਥੇ ਭਾਈ ਸੰਗੋ ਸ਼ਾਹ ਤੇ ਮਾਮਾ ਕਿਰਪਾਲ ਚੰਦ ਨੇ ਹਿੰਮਤ ਕਰਕੇ ਉੱਥੇ ਗੁਰੂ ਕਾ ਲਾਹੌਰ ਵਸਾ ਦਿੱਤਾ। ਬਹੁਤ ਖੁਸ਼ ਹੋਏ ਨੇ ਭਾਈ ਹਰਜਸ ਜੀ ਵੀ ਕਿ ਬਾਦਸ਼ਾਹ ਜੀ, ਕਮਾਲ ਕਰ ਦਿੱਤੀ, ਮੈਨੂੰ ਤੇ ਕੋਈ ਅੰਤਰ ਹੀ ਨਹੀਂ ਨਜ਼ਰ ਆ ਰਿਹਾ ਇਸ ਲਾਹੌਰ ਦੇ ਵਿੱਚ ਤੇ ਉਸ ਲਾਹੌਰ ਦੇ ਵਿੱਚ। ਬਹੁਤ ਸੋਹਣਾ ਨਗਰ ਤੁਸੀਂ ਵਸਾ ਦਿੱਤਾ ਥੋੜੇ ਸਮੇਂ ਦੇ ਵਿੱਚ ਹੀ। ਹੁਣ ਇੱਥੇ ਪਾਤਸ਼ਾਹ ਜੀ ਜਦੋਂ ਤਿਆਰ ਬਰ ਤਿਆਰ ਹੁੰਦੇ ਨੇ, ਬਰਾਤ ਸਤਿਗੁਰਾਂ ਦੀ ਜਾਣ ਲੱਗੀ ਹੈ ਲਾਹੌਰ ਦੇ ਵਿੱਚ, ਗੁਰੂ ਕੇ ਲਾਹੌਰ ਦੇ ਵਿੱਚ, ਤੇ ਸਾਰੀਆਂ ਸੰਗਤਾਂ ਪਾਤਸ਼ਾਹ ਜੀ ਨੂੰ ਖੜੇ ਹੋ ਕੇ ਵੇਖਦੀਆਂ ਨੇ। ਇੰਨਾ ਹੁਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਿਹਰੇ ਤੇ ਸਤਿਗੁਰਾਂ ਤੇ ਚੰਦ ਵਾਂਗੂ ਚਮਕ ਰਹੇ ਨੇ। ਇਸੇ ਲਾਹੌਰ ਦੇ ਵਿੱਚ, ਗੁਰੂ ਕੇ ਲਾਹੌਰ ਦੇ ਵਿੱਚ ਮਾਤਾ ਜੀਤੋ ਜੀ ਵੀ ਆਏ ਨੇ, ਭਾਈ ਹਰਜਸ ਦਾ ਪਰਿਵਾਰ ਵੀ ਆਇਆ, ਉਹਨਾਂ ਦੇ ਸਾਰੇ ਸਗੇ ਸੰਬੰਧੀ ਰਿਸ਼ਤੇਦਾਰ ਇੱਥੇ ਗੁਰੂ ਕੇ ਲਾਹੌਰ ਦੇ ਵਿੱਚ ਇਕੱਠੇ ਹੋਏ ਨੇ। ਗੁਰੂ ਕੀਆਂ ਸੰਗਤਾਂ ਵੀ ਬਹੁਤ ਧੁੰਮ ਧਾਮ ਦੇ ਨਾਲ ਖੁਸ਼ੀਆਂ ਮਨਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਇੱਥੇ ਗੁਰੂ ਕੇ ਲਾਹੌਰ ਦੇ ਵਿੱਚ ਸੰਪੂਰਨ ਹੁੰਦਾ ਹੈ ਮਾਤਾ ਜੀਤੋ ਜੀ ਦੇ ਨਾਲ, ਪਿਆਰ ਵਾਲਿਓ। ਜਿਹੜਾ ਅਨੰਦਪੁਰ ਸਾਹਿਬ ਗਮਾਂ ਦੇ ਵਿੱਚ ਡੁੱਬਾ ਪਿਆ ਸੀ, ਦੁੱਖਾਂ ਦੇ ਵਿੱਚ ਡੁੱਬਾ ਪਿਆ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੋਂ ਬਾਅਦ, ਉਹ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਢੋਲ ਵਾਜੇ ਵੱਜੇ ਨੇ, ਬਹੁਤ ਚੰਗੀ ਤਰ੍ਹਾਂ ਖੁਸ਼ੀਆਂ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ। ਇੱਥੇ ਗੁਰੂ ਕੇ ਲਾਹੌਰ ਦੇ ਵਿੱਚ ਬਰਾਤ ਜਾਂਦੀ ਹੈ। ਜਾਂਦਿਆਂ ਵੀ ਬੜੀਆਂ ਰੌਣਕਾਂ ਨੇ, ਆਂਦਿਆਂ ਵੀ ਬੜੀਆਂ ਰੌਣਕਾਂ ਨੇ। ਹਰ ਕਿਸੇ ਨੂੰ ਮਨ ਭਾਉਂਦਾ ਦਾਨ ਵੀ ਸਤਿਗੁਰਾਂ ਨੇ ਦਿੱਤਾ। ਕੋਈ ਵੀ ਲਾਹੌਰ ਦੇ ਵਿੱਚ ਭੁੱਖੇ ਪੇਟ ਨਹੀਂ ਸੌਂਦਾ ਸੀ, ਨਾ ਸੋਇਆ। ਸਾਰਿਆਂ ਨੂੰ ਪਾਤਸ਼ਾਹ ਜੀ ਨੇ ਮੂੰਹ ਮੰਗੀਆਂ ਮੁਰਾਦਾਂ ਇੱਥੇ ਹੁਣ ਦਿੱਤੀਆਂ ਨੇ। ਮਾਤਾ ਗੁਜਰ ਕੌਰ ਜੀ ਨੇ ਬਹੁਤ ਦਾਨ ਕੀਤਾ, ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ। ਅੱਜ ਦੇ ਦਿਨ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿਆਰ ਵਾਲਾ ਵਿਆਹ ਹੋਇਆ ਸੀ। ਇਹ ਵਿਆਹ ਦੀ ਕਥਾ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਹੋਰ ਡੀਪਲੀ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ